ਸਾਹਿਲਪ੍ਰੀਤ ਸਿੰਘ ਮਿੱਤਰੋ, ਆਪਣਾ 19 ਸਾਲਾਂ ਦਾ internationalstudents ਜੋ ਕਿ ਵੀ ਕੈਨੇਡਾ ਦੇ ਵਿੱਚ ਸਤੰਬਰ 2024 ਚ ਲੈਂਡ ਕੀਤਾ ਪੜ੍ਹਾਈ ਕਰਨ ਲਈ, ਠੀਕ ਹੈ। ਦਸੰਬਰ 24 2024 ਨੂੰ ਬੰਦੇ ਦੇ ਢਿੱਡ 'ਚ ਦਰਦ ਹੁੰਦਾ, ਇਹਨੂੰ ਹਸਪੀਟਲ ਦਾਖਲ ਕੀਤਾ ਜਾਂਦਾ। ਜਨਵਰੀ 12 2025 ਨੂੰ ਬੰਦਾ ਦਮ ਤੋੜ ਦਿੰਦਾ। ਕਾਹਤੋਂ? ਕਿਡਨੀ ਫੇਲੀਅਰ, ਬ੍ਰੇਨ ਦੇ ਵਿੱਚ ਬਲੀਡਿੰਗ ਹੋ ਗਈ, ਇੰਟਰਨਲ ਬਲੀਡਿੰਗ ਹੋ ਗਈ, ਬ੍ਰੇਨ ਦੇ ਵਿੱਚ ਸਵੈਲਿੰਗ ਹੋ ਗਈ, ਬੰਦੇ ਦੀ ਡੈਥ ਹੋ ਜਾਂਦੀ ਹੈ। 19 ਸਾਲਾਂ ਦਾ ਜਵਾਕ ਸਤੰਬਰ ਦੇ ਵਿੱਚ, ਲਾਈਕ 4 ਮਹੀਨੇ ਨਹੀਂ ਚੱਜ ਨਾਲ ਹੋਏ। ਇੱਥੋਂ ਦੀ ਹਵਾ ਪਾਣੀ 'ਚ ਕੀ ਚੱਲ ਰਿਹਾ? ਦੁਰਮ ਕਾਲਜ ਪੜ੍ਹਾਈ ਕਰਨ ਆਇਆ ਸੀ। ਦੁਰਮ ਕਾਲਜ ਵਾਲਿਆਂ ਦੀ ਸਿਫਤ ਆ ਜਿਨ੍ਹਾਂ ਨੇ ਭਾਈ ਆਪਦੇ ਝੰਡੇ ਡਾਊਨ ਕੀਤੇ, ਬਾਈ ਦੇ ਲਈ ਅਰਦਾਸ ਕੀਤੀ, ਬਾਈ ਦੀ ਫੈਮਿਲੀ ਲਈ ਅਰਦਾਸ ਕੀਤੀ। ਤੇ ਇੱਕ ਚੀਜ਼ ਦੇਖੋ, ਕੱਲ ਇਸ ਅੰਕਲ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ, ਪਰਸੋਂ ਇਸ ਭੈਣ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ, ਥੋੜ੍ਹੇ ਦਿਨ ਪਹਿਲਾਂ 9 ਜਨਵਰੀ ਨੂੰ ਇਸ ਭਰਾ ਦੀ ਮੌਤ ਹੋ ਗਈ ਦਿਲ ਦਾ ਦੌਰਾ ਪੈਣ ਕਰਕੇ। ਵੀ ਕੈਨੇਡਾ ਦੀ ਹਵਾ 'ਚ ਚੱਲੀ ਕੀ ਜਾਂਦਾ? ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਆਪਣੇ ਭੈਣ ਭਾਈ ਵੀ ਚਲੇ ਗਏ ਇਸ ਦੁਨੀਆ ਤੋਂ, ਉਹਨਾਂ ਦੇ ਭਾਈ ਫੈਮਿਲੀ ਲਈ, ਉਹਨਾਂ ਲਈ ਅਰਦਾਸ ਕਰੋ। ਦੂਸਰੇ ਨੰਬਰ ਤੇ ਤੁਹਾਡੇ ਨਾਲ ਕੋਈ ਵੀ ਯਾਰ ਰਹਿੰਦਾ ਵਾ, ਲਿਵਿੰਗ 'ਚ ਰਹਿੰਦੇ ਤੁਸੀਂ ਭਾਈ, ਸ਼ੇਅਰਿੰਗ 'ਚ ਰਹਿੰਦੇ ਹੋ, ਤੁਸੀਂ ਆਪਦੇ ਨਾਲ ਦੇ ਬੰਦਿਆਂ ਤੇ ਭਾਈ ਨਿਗਾਹ ਰੱਖੋ। ਆਪਣੀ ਕਮਿਊਨਿਟੀ ਦੇ ਵਿੱਚ ਆਪਣੇ ਆਪਸ ਦੇ ਵਿੱਚ ਕੰਪੀਟੀਸ਼ਨ, ਈਰਖਾ, ਭੇਦਭਾਵ ਵਾਲਾ ਆਪਾਂ ਘਟਾਈਏ। ਜਦੋਂ ਆਪਣੇ ਬੰਦੇ ਚਲੇ ਜਾਂਦੇ, ਸਾਲਾ ਖਬਰਾਂ ਪੜ੍ਹ ਕੇ ਨਾ ਰੋਜ਼ ਵਾਂਗੂ ਦਿਲ ਨੂੰ ਹੌਲ ਪੈਂਦਾ ਵੀ ਯਾਰ ਹੋਈ ਕੀ ਜਾਂਦਾ। ਦਿਲ ਦਾ ਦੌਰਾ ਲਗਾਤਾਰ ਹੀ ਸਾਰੇ ਬੰਦੇ ਨੂੰ ਪੈਣ ਲੱਗ ਗਿਆ, ਲਗਾਤਾਰ ਹੀ ਸਾਡੇ ਆਪਣੇ ਬੰਦੇ ਇੱਕੋ ਹੀ।